ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ ਪੰਜਾਬ ਪੁਲਿਸ ਕਾਂਸਟੇਬਲ 2024, ਠੀਕ ਹੈ ਜੀ। ਪੰਜਾਬ ਪੁਲਿਸ ਦੇ ਵਿੱਚ ਜਿਹੜੀ SSF ਨਵੀਂ ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਆ, ਉਸ ਦੇ ਵਿੱਚ ਜਿਹੜੀਆਂ 5000 ਪੋਸਟਾਂ, ਉਸ ਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਇਹ ਭਰਤੀ ਜਿਹੜੀ ਅਲੱਗ ਤੋਂ ਜਿਹੜੀ ਆ ਆਵੇਗੀ। ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਲਾਸਟ ਤੱਕ ਜ਼ਰੂਰ ਦੇਖਣ। ਸੋ ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰ ਲੈਣਾ। ਉਸ ਦਾ ਜਿਹੜਾ ਲਿੰਕ ਆ, ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਮਿਲ ਜਾਵੇਗਾ। ਸੋ ਹੁਣ ਗੱਲ ਕਰਦੇ ਹਾਂ, ਕਈ ਕੈਂਡੀਡੇਟਾਂ ਨੂੰ ਤਾਂ ਵਿਚਾਰਿਆਂ ਨੂੰ ਇੰਨਾ ਨਹੀਂ ਪਤਾ ਸੀ ਕਿ ਸਰ SSF ਕੀ ਹੁੰਦੀ ਆ। ਮੈਂ ਵੀਡੀਓ ਪਾਈ ਸੀਗੀ, ਉਸ ਦੇ ਵਿੱਚ ਕਮੈਂਟ ਆਏ, ਸਰ SSF ਕੀ ਹੁੰਦੀ ਆ? ਸੋ ਇਸ ਦੀ ਜਿਹੜੀ ਫੁੱਲ ਫਾਰਮ ਆ, ਸੜਕ ਸੁਰੱਖਿਆ ਫੋਰਸ ਆ। ਸੋ ਇਸ ਨੂੰ ਵੀ ਪੁਲਿਸ ਦੇ ਵਿੱਚ ਹੀ ਗਿਣਿਆ ਜਾਵੇਗਾ। ਇਹ ਜਿਹੜੀ ਆ ਸੜਕ ਦੇ ਉੱਪਰ ਲੋਕਾਂ ਦੀ ਜਿਹੜੀ ਸੁਰੱਖਿਆ ਦੇ ਲਈ ਜਿਹੜੀ ਇੱਕ ਅਲੱਗ ਤੋਂ ਪੁਲਿਸ ਵਾਂਗ ਜਿਹੜੀ ਫੋਰਸ ਉਹ ਬਣਾਈ ਗਈ ਹੈ ਤੇ ਇਸ ਨੂੰ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ 5000 ਜਿਹੜੀਆਂ ਪੋਸਟਾਂ ਇਸ ਦੇ ਵਿੱਚ ਕੱਢੀਆਂ ਗਈਆਂ ਸਨ, ਠੀਕ ਹੈ ਜੀ। ਸੋ ਇਸ ਦੀ ਜਿਹੜੀ ਅਪਡੇਟ ਆ, ਉਹ ਤੁਹਾਨੂੰ ਮੈਂ ਹੁਣ ਦੱਸਣ ਲੱਗਾ। ਦੇਖੋ, CM Bhagwant Mann ਸਾਹਿਬ ਨੇ ਜਿਵੇਂ ਕਿਹਾ ਸੀਗਾ ਕਿ SSF ਜਿਹੜੀ ਆ ਫੋਰਸ ਬਣਾਉਣੀ ਆ, ਸੋ ਇਸ ਫੋਰਸ ਨੂੰ ਜਿਹੜਾ ਬਣਾ ਦਿੱਤਾ ਗਿਆ ਆ। ਤੇ ਆਹ ਜਿਹੜੀਆਂ ਤੁਸੀਂ ਪਿੱਛੇ ਗੱਡੀਆਂ ਦੇਖ ਸਕਦੇ ਹੋ, ਇਹ ਅਮੈਰੀਕਨ ਜਿਵੇਂ ਦੁਬਈ ਦੇ ਕੋਲ, ਦੁਬਈ ਪੁਲਿਸ ਕੋਲ ਜਿਹੜੀਆਂ ਗੱਡੀਆਂ ਹੁੰਦੀਆਂ, ਇਸ ਤਰੀਕੇ ਦੀਆਂ ਇਹਨਾਂ ਨੂੰ ਗੱਡੀਆਂ ਜਿਹੜੀਆਂ ਆ ਮੁਹੱਈਆ ਕਰਵਾਈਆਂ ਜਾਣਗੀਆਂ, ਠੀਕ ਹੈ ਜੀ, ਜਿਸ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਪਿੱਕੇ ਕਹਿੰਦੇ ਆ, ਠੀਕ ਹੈ ਜੀ। ਉਹ ਪਿੱਕੇ ਜਿਹੜੇ ਆ ਜਵਾਨਾਂ ਨੂੰ ਦਿੱਤੇ ਜਾਣਗੇ ਤੇ ਸੜਕ ਸੁਰੱਖਿਆ ਫੋਰਸ ਇਹ ਜਿਹੜੀ ਸੜਕ ਤੇ ਲੋਕਾਂ ਦੀ ਰੱਖਿਆ ਲਈ ਜਿਹੜੀ ਫੋਰਸ ਬਣਾਈ ਗਈ ਆ, ਲੋਕਾਂ ਦੀਆਂ ਜਿਹੜੀਆਂ ਦੁਰਘਟਨਾਵਾਂ ਹੋਣ ਤੇ ਜਿਹੜੀ ਇਹ ਜਿੱਥੇ ਕੰਮ ਆਉਣਗੀ, ਠੀਕ ਹੈ ਜੀ। ਤੇ ਇਹ ਇਸ ਕਰਕੇ ਜਿਹੜੀ ਆ ਫੋਰਸ ਬਣਾਈ ਗਈ ਹੈ, ਇਸ ਨੂੰ ਜਿਹੜੀ ਮਨਜ਼ੂਰੀ ਵੀ ਦੇ ਦਿੱਤੀ ਗਈ ਆ। ਤੇ ਇੱਥੇ ਤੁਹਾਨੂੰ ਮੈਂ ਇੱਕ ਹੋਰ ਦਿਖਾ ਦਿੰਦਾ, ADGP traffic Amardeep Singh ਰਾਏ ਨੇ ਕਪੂਰਥਲਾ ਦੇ ਸਰਵਿਸ ਟ੍ਰੇਨਿੰਗ ਸੈਂਟਰ ਵਿਖੇ ਮੁੱਖ ਮੰਤਰੀ ਮਾਨ ਦੇ ਫਲੈਗਸ਼ਿਪ ਪ੍ਰੋਜੈਕਟ ਸੜਕ ਸੁਰੱਖਿਅਤ ਫੋਰਸ ਦੀ ਵਿਸ਼ੇਸ਼ ਇੰਡਕਸ਼ਨ ਟ੍ਰੇਨਿੰਗ ਦਾ ਜਿਹੜਾ ਜਾਇਜ਼ਾ ਵੀ ਲਿਆ ਆ। ਤੇ ਅੱਗੇ ਜਿਹੜਾ ਤੁਸੀਂ ਦੇਖ ਲਓ, SSF ਦਾ ਹਿੱਸਾ 1500 ਦੇ ਕਰੀਬ ਪੁਲਿਸ ਮੁਲਾਜ਼ਮ ਸੜਕ ਸੁਰੱਖਿਆ ਲਈ ਵਿਸ਼ੇਸ਼ ਜਿਹੜੇ ਸਿਖਲਾਈ ਲੈ ਰਹੇ ਆ, ਠੀਕ ਹੈ ਜੀ। 1500 ਕੈਂਡੀਡੇਟ ਜਿਹੜਾ ਆਲਰੇਡੀ ਇਸ ਦੇ ਵਿੱਚ ਭਰਤੀ ਕਰ ਲਿਆ ਗਿਆ ਆ, ਠੀਕ ਹੈ ਜੀ। ਤੇ ਟੋਟਲ ਜਿਹੜੀਆਂ 5000 ਇਹਨਾਂ ਨੇ ਪੋਸਟਾਂ ਐਲਾਨ ਕੀਤਾ ਹੈ ਕਿ ਟੋਟਲ ਅਸੀਂ 5000 SSF ਦੇ ਵਿੱਚ ਜਵਾਨ ਭਰਤੀ ਕਰਨੇ ਆ, ਜਿਨ੍ਹਾਂ ਦੇ ਵਿੱਚੋਂ 1500 ਹੋ ਗਿਆ ਤੇ 3500 ਕੈਂਡੀਡੇਟ ਜਿਹੜਾ ਆ ਉਹ ਹੋਰ ਕਰਨਾ ਆ। ਸੋ ਹੁਣ ਕਹਿਣਗੇ ਕਿ ਸਰ ਇਹ ਜਿਹੜੇ 1500 ਕੈਂਡੀਡੇਟ ਆ, ਇਹ ਕਦੋਂ ਭਰਤੀ ਕਰ ਲਏ? ਭਰਤੀ ਤਾਂ ਇਹਨਾਂ ਦੀ ਕੋਈ ਆਈ ਨਹੀਂ। ਇਹ ਜਿਹੜੀ ਤੁਹਾਡੀ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਆ 2021 ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਸ ਦੇ ਵਿੱਚ ਜਿਹੜੇ ਆ ਅੱਧੇ ਕੈਂਡੀਡੇਟਾਂ ਨੂੰ ਪੰਜਾਬ ਪੁਲਿਸ ਦਾ ਹਿੱਸਾ ਬਣਾ ਲਿਆ ਤੇ ਅੱਧੇ ਕੈਂਡੀਡੇਟ ਜਿਹੜੇ ਆ ਉਹ SSF ਦਾ ਜਿਹੜਾ ਹਿੱਸਾ ਬਣਾ ਲਏ ਆ। ਠੀਕ ਹੈ ਜੀ। ਤੇ ਇਹ ਟੋਟਲ ਜਿਹੜੇ ਹੁਣ 1500 ਕੈਂਡੀਡੇਟ ਇਸ ਦੀ ਟ੍ਰੇਨਿੰਗ ਜਿਹੜੀ ਆ, ਸਿਖਲਾਈ ਉਹ ਲੈ ਰਹੇ ਆ ਤੇ 3500 ਕੈਂਡੀਡੇਟ ਜਿਹੜਾ ਹੋਰ ਇਸ ਦੇ ਵਿੱਚ ਜਿਹੜਾ ਉਹ ਭਰਤੀ ਹੋਣਾ ਆ। ਤੇ ਉਹ ਭਰਤੀ ਅੱਗੇ ਜਿਹੜਾ ਹੋਣਾ ਆ, ਹੁਣ ਜਿਵੇਂ 2023 ਦੇ ਵਿੱਚ ਜਿਹੜੀ ਆ 1746 ਪੋਸਟਾਂ ਵਾਲੀ ਵੈਕੈਂਸੀ ਜਿਹੜੀ ਆਈ ਆ, ਇਸ ਦੇ ਵਿੱਚੋਂ ਅੱਧੇ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਹੜੇ ਆ ਉਹ ਭੇਜੇ ਜਾਣਗੇ ਤੇ ਅੱਧੇ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਜਿਹੜੇ ਕੈਂਡੀਡੇਟ ਉਹ ਰੱਖੇ ਜਾਣਗੇ। ਤੇ ਇਸ ਦੀ ਤੁਹਾਨੂੰ ਮੈਂ ਹੋਰ ਜਾਣਕਾਰੀ ਦੇ ਦਿੰਦਾ ਆ। ਇੱਥੇ ਤੁਸੀਂ ਦੇਖ ਲਓ, ਚੰਡੀਗੜ੍ਹ, ਸੀਐਮ ਭਗਵੰਤ ਮਾਨ ਸਾਹਿਬ ਵੱਲੋਂ ਨਵਾਂ ਐਲਾਨ ਕੀਤਾ ਗਿਆ। ਹੁਣ ਪੰਜਾਬ ਵਿੱਚ ਬਣੇਗੀ SSF ਸੜਕ ਸੁਰੱਖਿਆ ਫੋਰਸ। ਸੋ ਇਹ ਬਣ ਚੁੱਕੀ ਹੈ। ਇਹ ਸੜਕ ਸੁਰੱਖਿਆ ਫੋਰਸ ਸੜਕ ਤੇ ਪੈਟਰੋਲਿੰਗ ਕਰੇਗੀ। ਉਚੇਚੇ ਤੌਰ ਤੇ ਕੰਮ ਕਰਨ ਲਈ ਫੋਰਸ ਨੂੰ ਨਵੀਆਂ ਗੱਡੀਆਂ ਮਿਲਣਗੀਆਂ। ਅਮਰੀਕਾ, ਕੈਨੇਡਾ ਦੀ ਤਰਜ਼ ਤੇ ਇਸ ਫੋਰਸ ਨੂੰ ਵੱਖਰੇ ਰੰਗ ਦੀਆਂ ਜਿਹੜੀਆਂ ਗੱਡੀਆਂ ਉਹ ਮਿਲਣਗੀਆਂ। ਜਿਵੇਂ ਤੁਹਾਨੂੰ ਮੈਂ ਪਿੱਕੇ ਦਿਖਾਏ ਆ, ਇਸ ਫੋਰਸ ਨੂੰ ਜਿਹੜੇ ਉਹ ਪਿੱਕੇ ਦਿੱਤੇ ਜਾਣਗੇ। ਸੋ ਬਹੁਤ ਵਧੀਆ ਗੱਡੀਆਂ ਵੀ ਜਿਹੜੀਆਂ ਨਵੀਆਂ ਦਿੱਤੀਆਂ ਜਾਣਗੀਆਂ। ਸੜਕ ਸੁਰੱਖਿਆ ਫੋਰਸ ਬਣਾਉਣ ਦਾ ਮਕਸਦ ਇਹ ਹੈ ਕਿ ਪੰਜਾਬ 'ਚ ਹਰ ਇੱਕ ਰੋਜ਼ ਹਾਦਸਿਆਂ ਦੇ ਵਿੱਚ ਜਿਹੜੀਆਂ ਕਈ ਜਾਨਾਂ ਜਿਹੜੀਆਂ ਆ ਉਹ ਜਾਂਦੀਆਂ ਆ। ਤੁਹਾਨੂੰ ਵੀ ਪਤਾ ਹੈ, ਬਹੁਤ ਸਾਰੇ ਜਿਹੜੇ ਐਕਸੀਡੈਂਟ ਹੁੰਦੇ ਆ ਤੇ ਜਾਨਾਂ ਵੀ ਜਾਂਦੀਆਂ ਆ। ਇੱਕ ਸਾਲ 'ਚ ਸੜਕ ਹਾਦਸਿਆਂ 'ਚ 5000 ਤੋਂ ਵੱਧ ਜਿਹੜੀਆਂ ਮੌਤਾਂ ਉਹ ਹੋ ਰਹੀਆਂ ਹਨ। ਇਹਨਾਂ ਹਾਦਸਿਆਂ ਤੋਂ ਬਾਅਦ ਬਚਾਅ ਕਾਰਜਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀ ਫੋਰਸ ਬਣਾਈ ਗਈ ਹੈ। ਠੀਕ ਹੈ ਜੀ। ਤੇ ਇਸ ਨੂੰ ਜਿਹੜਾ ਨਾਮ ਆ ਉਹ SSF security, ਇਹ ਸੜਕ ਸੁਰੱਖਿਆ ਫੋਰਸ ਜਿਹੜਾ ਉਹ ਦਿੱਤਾ ਗਿਆ ਹੈ। ਤੇ ਇਹ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਜਿਹੜੀ ਆਇਆ ਕਰੂਗੀ ਹਰੇਕ ਸਾਲ ਦੇ ਵਿੱਚ 1800 ਪਲੱਸ, ਜਿਵੇਂ ਪੋਸਟਾਂ ਕਿਹਾ ਹੈ ਕਾਂਸਟੇਬਲ ਦੀਆਂ, ਹਰੇਕ ਸਾਲ 1800 ਪੋਸਟਾਂ ਆਉਣਗੀਆਂ। ਇਸ ਦੇ ਵਿੱਚੋਂ ਜਿਹੜੇ ਅੱਧੇ ਕੈਂਡੀਡੇਟ ਜਿਹੜੇ ਆ ਉਹ SSF ਦੇ ਵਿੱਚ ਕੀਤੇ ਜਾਣਗੇ ਤੇ ਬਾਕੀ ਜਿਹੜੇ ਬਚਦੇ ਉਹ ਪੰਜਾਬ ਪੁਲਿਸ ਦਾ ਹਿੱਸਾ ਜਿਹੜੇ ਬਣਾ ਲਏ ਜਾਣਗੇ। ਸੋ ਇਹ ਜਿਹੜੀ SSF ਦੀ ਜਿਹੜੀ ਤੁਹਾਨੂੰ ਪੂਰੀ ਡਿਟੇਲ ਦੇ ਦਿੱਤੀ ਗਈ ਆ। ਸੋ ਕਾਫੀ ਕੈਂਡੀਡੇਟਾਂ ਦੇ ਮਨ ਦੇ ਵਿੱਚ ਵਿਚਾਰ ਸੀਗਾ ਕਿ ਸਰ, ਇਹ ਜਿਹੜੀ ਭਰਤੀ ਆ ਅਲੱਗ ਤੋਂ ਆਊਗੀ। ਹੁਣ ਮੈਂ ਇਹ ਤੁਹਾਨੂੰ ਇਸ ਦੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸ ਦਿੱਤਾ, ਇਹ ਭਰਤੀ ਜਿਹੜੀ ਅਲੱਗ ਤੋਂ ਨਹੀਂ ਆਊਗੀ। ਇਹ ਜਿਹੜੀ ਆ ਪੁਲਿਸ ਕਾਂਸਟੇਬਲ ਦੇ ਵਿੱਚੋਂ ਹੀ ਜਿਹੜੇ ਆ ਕੈਂਡੀਡੇਟਾਂ ਨੂੰ ਜਿਹੜਾ ਆ SSF ਦਾ ਹਿੱਸਾ ਬਣਾਇਆ ਜਾਊਗਾ। ਸੋ ਇੰਨੀ ਕੁ ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਅਪਡੇਟ ਦੇਣੀ ਸੀਗੀ। ਸੋ ਸਾਰੇ ਕੈਂਡੀਡੇਟ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਵੀ SSF ਦੇ ਵਿੱਚ, ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹੋ ਤੇ 2024 ਦੀ ਅਗਲੀਆਂ ਭਰਤੀਆਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਓ। ਇੱਥੇ ਤੁਹਾਨੂੰ ਫ੍ਰੀ ਆਫ ਕਾਸਟ ਜਿਹੜੀ ਤਿਆਰੀ ਕਰਵਾਈ ਜਾਵੇਗੀ। ਸੋ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਲੈਣਾ, ਉਸ ਦਾ ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਬਾਕੀ ਨਵੀਂ ਮਹਿਕਮੇ ਦੀ ਜਦੋਂ ਪੰਜਾਬ ਪੁਲਿਸ ਦੀ ਅਗਲੀ ਅਪਡੇਟ ਆਉਂਦੀ ਹੈ ਤਾਂ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਜਿਹੜੀ ਆ ਉਹ ਜ਼ਰੂਰ ਦੱਸ ਦੇਵਾਂਗੇ। ਬਾਕੀ ਤਦ ਤੱਕ ਲਈ ਧੰਨਵਾਦ।